3 ਦਿਨ ਦੇ ਚੱਕਾ ਜਾਮ ਦੀ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦੀ ਹੜਤਾਲ ਦਾ ਅੱਜ ਦੂਜਾ ਦਿਨ ਹੈ। PRTC ਤੇ roadways ਦੇ ਕਰੀਬ 7500 ਕੱਚੇ ਕਾਮਿਆਂ ਦੇ ਵੱਲੋਂ ਚੱਕਾ ਜਾਮ ਕੀਤਾ ਗਿਆ। ਸੂਬੇ ਭਰ ਦੇ ਵਿੱਚ ਕਰੀਬ 3000 ਬੱਸਾਂ ਤੇ ਬ੍ਰੇਕ ਲੱਗੀ ਹੋਈ ਹੈ। PRTC ਦੀਆਂ 1300 ਤੇ PUNBUS ਦੀਆਂ 1700 ਬੱਸਾਂ ਦਾ ਚੱਕਾ ਜਾਮ ਹੈ। ਬੱਸਾਂ ਨਾ ਚੱਲਣ ਦੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੱਜ ਚੰਡੀਗੜ੍ਹ ਦੇ ਵਿੱਚ CM ਰਿਹਾਇਸ਼ ਵੀ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਘੇਰਨ ਦਾ ਜੋ ਕਿ ਐਲਾਨ ਕੀਤਾ ਗਿਆ। ਲੰਬੇ ਸਮੇਂ ਤੋਂ ਪੈਂਡਿੰਗ ਮੰਗਾਂ ਨੂੰ ਲੈ ਕੇ ਦਰਅਸਲ ਇਹ ਹੜਤਾਲ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਮੁੱਖ ਮੰਗ ਹੈ ਕਿ ਜਿਹੜੇ ਕੱਚੇ ਕਰਮਚਾਰੀ ਨੂੰ ਪੱਕਿਆਂ ਕੀਤਾ ਜਾਵੇ, ਜਿਹੜਾ ਕਿ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ, ਜਿਹੜੇ ਕਰਮਚਾਰੀਆਂ ਨੂੰ ਸਸਪੈਂਡ ਜਾਂ ਬਰਖਾਸਤ ਕੀਤਾ ਗਿਆ ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਇਹਨਾਂ ਮੰਗਾਂ ਨੂੰ ਲੈ ਕੇ ਇਹ ਪੂਰਾ ਚੱਕਾ ਜਾਮ ਕੀਤਾ ਗਿਆ। ਪਰ ਤੁਸੀਂ ਸਮਝ ਸਕਦੇ ਹੋ ਕਿ ਜੇਕਰ ਸੂਬੇ ਭਰ ਦੇ ਵਿੱਚ 3000 ਬੱਸਾਂ ਤੇ ਬ੍ਰੇਕ ਲੱਗ ਜਾਵੇ, 3000 ਬੱਸਾਂ ਨਾ ਚੱਲਣ, ਤਾਂ ਫਿਰ ਲੋਕਾਂ ਦੀ ਖੱਜਲ ਖੁਆਰੀ ਹੋਣਾ ਆਪਣੇ ਆਪ ਦੇ ਵਿੱਚ ਸੁਭਾਵਿਕ ਹੈ ਤੇ ਲੋਕਾਂ ਨੂੰ ਵੀ ਇਸ ਦੇ ਕਾਰਨ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
PRTC PUNBUS contract worker union ਦੀ ਅੱਜ ਦੂਜੇ ਦਿਨ ਵੀ ਹੜਤਾਲ ਹੈ ਤੇ ਅੱਜ ਪੂਰਾ ਇਕੱਠ ਕੀਤਾ ਜਾ ਰਿਹਾ ਹੈ। ਮੋਹਾਲੀ ਦੇ ਵੇਰਕਾ ਚੌਂਕ ਤੇ ਇਕੱਠ ਕਰਕੇ ਅੱਗੇ CM residence ਦਾ ਘਿਰਾਵ ਕਰਨ ਦੀ ਜਿਹੜੀ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਅੱਜ ਦੂਜਾ ਦਿਨ ਹੈ। ਜਿੰਨੇ ਵੀ ਜਿਹੜੇ ਡਿਪੂ ਨੇ, ਚੰਡੀਗੜ੍ਹ ਡਿਪੂ ਦੀ ਅਸੀਂ ਗੱਲ ਕਰ ਲਈਏ, ਪਟਿਆਲਾ ਡਿਪੂ ਦੀ ਅਸੀਂ ਗੱਲ ਕਰ ਲਈਏ, ਸਾਰੀ ਬੱਸਿਸ ਨੂੰ ਖੜਾ ਕੀਤਾ ਹੋਇਆ ਔਰ ਕਾਫੀ ਖੱਜਲ ਖੁਆਰੀ ਦੇਖਣ ਨੂੰ ਮਿਲੀ ਸੀ ਕੱਲ ਵੀ ਔਰ ਅੱਜ ਵੀ ਇਸੇ ਤਰ੍ਹਾਂ ਰਹਿਣ ਵਾਲੀ ਹੈ। ਹਾਲਾਂਕਿ ਇਹਨਾਂ ਦੀ ਡਿਮਾਂਡਸ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਹਜੇ ਕੋਈ ਮੀਟਿੰਗ ਜਾਂ ਕੋਈ ਗੱਲਬਾਤ ਨਹੀਂ ਹੋਈ ਹੈ, ਜਿਸ ਕਰਕੇ ਅੱਜ ਵੀ ਇਹ ਪ੍ਰੋਟੈਸਟ ਜਾਰੀ ਹੈ। ਔਰ ਅੱਜ ਦਾ ਜਿਹੜਾ ਪ੍ਰੋਟੈਸਟ ਹੈ ਉਸ ਨੂੰ ਲੈ ਕੇ ਇਹਨਾਂ ਵੱਲੋਂ ਤਿਆਰੀਆਂ ਵੀ ਕੀਤੀ ਜਾ ਚੁੱਕੀ ਸੀ, ਕਿਉਂਕਿ ਵੇਰਕਾ ਚੌਂਕ ਤੇ ਅੱਜ ਜਿੰਨੇ ਵੀ ਜਿਹੜੇ ਡਿਪੂ ਨੇ, ਜਿਹੜੇ ਹੋਰ ਜਿਹੜੇ ਯੂਨੀਅਨਸ ਵਾਲੇ ਨੇ, ਉਹ ਇੱਥੇ ਪਹੁੰਚ ਰਹੇ ਨੇ। ਸਾਡੇ ਨਾਲ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਭਾਜੀ, ਅੱਜ ਦਾ ਕੀ ਤੁਹਾਡਾ ਰੋਡ ਮੈਪ ਜਿਹੜਾ ਹੈ ਤਿਆਰ ਕੀਤਾ ਗਿਆ?
ਸਤਿ ਸ੍ਰੀ ਅਕਾਲ, ਮੈਂ ਗੁਰਪ੍ਰੀਤ ਸਿੰਘ ਤੇ ਪੰਜਾਬ ਦੀ ਜਨਤਾ ਤੋਂ ਮੈਂ ਮਾਫੀ ਮੰਗਦਾ। ਸਭ ਤੋਂ ਪਹਿਲਾਂ ਜਿਹੜੀ ਖੱਜਲ ਖੁਆਰੀ ਆਮ ਆਦਮੀ ਪਾਰਟੀ ਕਰਕੇ, ਅਸੀਂ ਜੀ 10-12 ਡਿਪੂ ਸਾਡੇ ਵੇਰਕਾ ਚੌਂਕ ਪਹੁੰਚ ਚੁੱਕੇ ਆਂ ਤੇ ਹੋਰ ਡਿਪੂ ਵੀ ਪਹੁੰਚਣ ਵਾਲੇ ਆ ਜਲਦੀ, ਨੇੜੇ ਤੇੜੇ ਆ ਗਏ। ਤਾਂ ਅਸੀਂ ਸਾਰੇ ਵੇਰਕਾ ਚੌਂਕ ਤੋਂ ਆਪਣਾ ਬੜਾ ਇਕੱਠ ਲੈ ਕੇ।